ਸੰਪੂਰਨ ਪਾਠ ਕਰਾ, ਅਸੀਂ ਵੀ ਆਵਾਂਗੇ। ਸੰਤ ਕਹਿੰਦਾ 7 ਦਿਨ ਜਾਗਣਾ ਪਊਗਾ। ਹੁਣ 7 ਦਿਨ ਲਗਾਤਾਰ ਜਾਗਣਾ ਬੜਾ ਔਖਾ, ਜਿਹੜਾ ਬੰਦਾ 2 ਦਿਨ ਨਾ ਜਾਗਿਆ ਹੋਵੇ। ਬਾਬਾ ਜੀ ਕਿਰਪਾ ਕਰੋ। ਸੰਤ ਕਹਿੰਦੇ ਅੰਦਰ ਨਹੀਂ ਜਾਣਾ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋਊਗਾ ਉੱਥੇ ਤੇਰਾ ਪਹਿਰਾ ਹੋਊਗਾ। ਉਹਨੇ ਆਖਿਆ ਹਲੂਣਾ ਦਿੱਤਾ, ਕੌਣ ਹੈ? ਜਾਗ। ਉਹ ਕਹਿੰਦਾ ਤੂੰ ਕੌਣ? ਕਹਿੰਦਾ ਚੱਕਤਾ ਚੱਕਤਾ ਚੱਕਤਾ। ਤਿੰਨ ਵਾਰੀ ਆਖਿਆ ਉਹਨੇ ਚੱਕਤਾ ਚੱਕਤਾ ਕੀਤਾ। ਮਾਫ ਕਰਨਾ, ਮਹਾਂਪੁਰਖਾਂ ਦੇ ਕੋਲ ਪੁੱਜੇ ਤੇ ਸੰਤ ਕਹਿੰਦੇ ਆ ਗਏ ਬਈ। ਬਾਬਾ ਜੀ ਬੜੀ ਕਿਰਪਾ ਕੀਤੀ, ਬੜੀ ਕਿਰਪਾ ਕੀਤੀ ਬਾਬਾ ਜੀ, ਬੜੀ ਕਿਰਪਾ ਕੀਤੀ। ਸੰਤ ਕਹਿੰਦੇ ਕਿਰਪਾ ਕੀ ਕਰਨੀ ਸੀ ਬਾਬਾ ਜੀ, ਇੰਨਾ ਕੁ ਤਾਂ ਦੱਸ ਦਿਓ ਬੰਦਾ ਕੌਣ ਆਇਆ ਸੀ। ਕਹਿੰਦੇ ਅਕਾਲ ਪੁਰਖ ਆਇਆ ਸੀ। ਉਹ ਅਕਾਲ ਪੁਰਖ ਕਹਿ ਗਿਆ ਸੀ ਇੱਕ ਇੱਕ ਚੱਕਤਾ ਚੱਕਤਾ ਚੱਕਤਾ, ਭਾਵ ਤਿੰਨਾਂ ਦਾ ਹੀ ਹਿਸਾਬ ਕਿਤਾਬ ਪੂਰਾ ਕਰ ਦਿੱਤਾ। ਸੰਤ ਬਾਬਾ ਕਿਰਪਾਲ ਸਿੰਘ ਛੰਨਾ ਵਾਲੇ, ਬੜੇ ਬੜੇ ਸੰਤਾਂ ਦੇ ਵਿੱਚ ਵਿਚਰਨ ਦਾ ਮੌਕਾ ਮਿਲਿਆ ਜੀ। 18 ਮੀਟਰ ਦਾ ਕਛਹਿਰਾ ਅੱਜ ਵੀ ਉਹਨਾਂ ਦਾ ਖਾਲਸਾ ਜੀ ਛੰਨਾ ਪਿੰਡ 'ਚ ਪਿਆ। ਐਡਾ ਬਲੀ ਸ਼ਰੀਰ ਸੀ ਬਾਬਾ ਕਿਰਪਾਲ ਸਿੰਘ ਦਾ। 18 ਮੀਟਰ ਦਾ ਕਛਹਿਰਾ, 1 ਕਿਲੋ ਦੇਸੀ ਘਿਓ ਪੀ ਕੇ ਗਿਆਨੀ ਜੀ ਪੂਰੀ ਆਸਾ ਦੀ ਵਾਰ ਲਾਉਂਦੇ ਸਨ ਜੀ। ਸਰਦਾਈ ਘੋਟੇ ਪਿਆ। ਰਾਣੀ ਨੇ ਮਸ਼ਕਰੀ ਨਾਲ ਗੱਲ ਕੀਤੀ, ਨੀਲਿਆ ਕੀ ਕਰਦਾ ਪਿਆ, ਕੀ ਘੋਟਦਾ ਪਿਆ? ਆਖਿਆ ਰਾਣੀ ਜਿਹੜਾ ਤੂੰ ਲੈ ਕੇ ਆਈ ਮੈਂ ਉਹਦਾ ਘੋਟਾ ਲਾਨਾ ਪਿਆ, ਜਿਹੜਾ ਤੂੰ ਲੈ ਕੇ ਆਈ ਹੈ। ਮੱਥਾ ਟੇਕਿਆ, ਗਵਾਲੀਅਰ ਗਏ। ਖਾਲਸਾ ਜੀ 7 ਮਹੀਨੇ ਦਾ ਬੱਚਾ ਪੇਟ ਸੁਕਾ ਕੇ ਰੱਖ ਦਿੱਤਾ।
ਬਾਬਾ ਜੀ ਦੇ ਚਰਨਾਂ 'ਚ ਪੁੱਜੇ ਤੇ ਰਾਣੀ ਨੇ ਆਖਿਆ, ਮਹਾਰਾਜ ਜੀ ਤੁਹਾਡੀ ਕੋਈ ਕਿਰਪਾ ਹੋਈ ਸੀ ਗੁਰੂ ਨਾਨਕ ਦੇ ਘਰੋਂ, ਕੋਈ ਕਿਰਪਾ ਵਾਲੀ ਗੱਲ ਨਹੀਂ ਲੱਗਦੀ। ਸੰਤ ਬਾਬਾ ਮਹਾਰਨਾਮ ਸਿੰਘ ਨੇ ਆਖਿਆ, ਉਹ ਕਿਤੇ ਨੀਲੇ ਨਾਲ ਪੰਗਾ ਤੇ ਨਹੀਂ ਲੈ ਲਿਆ? ਆਂਦੀ ਬਾਬਾ ਜੀ ਨੀਲੇ ਕੋਲ ਵੀ ਕੁਝ ਹੈਗਾ? ਆਖਿਆ ਇੱਥੇ ਤਾਂ ਗੁਰੂ ਨਾਨਕ ਦੇ ਘਰ ਦੇ ਕੁੱਤਿਆਂ 'ਚ ਵੀ ਸ਼ਕਤੀ ਹੈ, ਘਰ ਦੇ ਕੁੱਤਿਆਂ 'ਚ ਵੀ ਸ਼ਕਤੀ ਹੈ। ਮਾਫ ਕਰਨਾ, ਜਦੋਂ ਹਿਟਲਰ ਦੀ ਮੌਤ ਹੋਈ ਹੈ, ਉੱਥੇ ਕੁੱਤੇ ਰੱਖੇ ਨੇ, ਪੁੱਛੋ ਅਜੇ ਵੀ ਆ ਗਏ ਨੇ। ਗਿਆਨੀ ਜੀ ਗਏ ਕਿ ਨਹੀਂ ਗਏ ਕਿਧਰੇ? ਮੇਰੇ ਖਿਆਲ ਹੋਣੇ ਨੇ ਉੱਥੇ। ਬਾਬਾ ਮਹਾਰਨਾਮ ਸਿੰਘ ਉਹ ਤੇ ਪੀਂਦੇ ਹੀ ਦੁੱਧ ਸਨ, ਕੁੱਤਿਆਂ ਨੂੰ ਦੁੱਧ ਪਿਆਉਂਦੇ ਸਨ ਤੇ ਕੁੱਤੇ ਵੀ ਉਹਦੀ ਰੋਟੀ ਖਾਂਦੇ ਹੀ ਨਹੀਂ ਸਨ। ਕਿਹਨੇ ਆਖਿਆ ਬਾਬਾ ਜੀ ਨੂੰ, ਬਾਬਾ ਜੀ ਤੁਹਾਡੇ ਸਮੇਂ ਤਾਂ ਦੁੱਧ ਦਾ ਕੰਮ ਚੱਲ ਜੂਗਾ, ਦੁੱਧ ਦਾ ਕੰਮ ਚੱਲ ਜੂਗਾ, ਮਗਰੋਂ ਕੀ ਬਣੂਗਾ? ਕਹਿੰਦਾ ਨਾ ਇੱਕ ਕੁੱਤੀ ਦਾ ਨਾਂ ਰੱਖਿਆ ਸੀ ਰਾਜ ਮਾਤਾ। ਨੀਲੇ ਨੂੰ ਆਖਿਆ ਜਾ ਰਾਜ ਮਾਤਾ ਕੁੱਤੀ ਨੂੰ ਦੁੱਧ ਪਿਆਇਆ, ਰਾਜ ਮਾਤਾ ਨੂੰ ਦੁੱਧ ਪਿਆਇਆ। ਨੀਲਾ ਦੁੱਧ ਪਿਆਣ ਗਿਆ, ਅੱਗੇ ਰਾਜ ਮਾਤਾ ਮਰੀ ਪਈ। ਰਾਜ ਮਾਤਾ ਮਰੀ ਪਈ ਤੇ ਮਾਫ ਕਰਨਾ ਤੇ ਉਹਨੇ ਚਿਹਰਾ ਲਾਇਆ ਤੇ ਲਾਇਆ ਤੇ ਬਾਬਾ ਮਹਾਰਨਾਮ ਸਿੰਘ ਕੋਲ ਆਇਆ। ਆਂਦਾ ਬਾਬਾ ਜੀ ਰਾਜ ਮਾਤਾ ਹੈ ਡਗਾਉਣ, ਅੰਗਰੇਜ਼ੀ ਚ ਕਹਿੰਦਾ ਤੁਰ ਗਈ ਗਈ। ਬਾਬੇ ਨੇ ਆਖਿਆ ਰਾਜ ਮਾਤਾ ਨੂੰ ਕਹੋ ਨੀਲਿਆ, ਬਾਬਾ ਕਹਿੰਦਾ ਤੈਨੂੰ ਮੇਮ ਬਣਨ ਦਾ ਚਾਅ, ਤੂੰ ਮੇਮ ਤੇ ਬਣ ਹੀ ਜਾਣਾ, ਜਾਂਦੀ ਜਾਂਦੀ ਸਾਡਾ ਦੁੱਧ ਤੇ ਪੀ ਜਾ। ਉਹ ਬਾਬਾ ਮਹਾਰਨਾਮ ਸਿੰਘ ਦਾ ਪ੍ਰਕਾਸ਼ ਮਨਾ ਰਹੇ ਆ, ਮਾਫ ਕਰਨਾ, ਪ੍ਰਕਾਸ਼ ਦਿਵਸ ਮਨਾ ਰਿਹਾ ਤੇ ਨੀਲਾ ਆਇਆ ਤੇ ਪਿਆਰ ਦਿੱਤਾ ਕੁੱਤੀ ਦੇ ਸਿਰ ਤੇ ਹੱਥ ਦੇ ਕੇ ਆਂਦਾ ਰਾਜ ਮਾਤਾ ਬਾਬਾ ਜੀ ਕਹਿੰਦੇ ਤੈਨੂੰ ਮੇਮ ਬਣਨ ਦਾ ਸ਼ੌਕ, ਤੂੰ ਮੇਮ ਤੇ ਬਣ ਹੀ ਜਾਣਾ, ਮੇਮ ਤੇ ਬਣ ਹੀ ਜਾਣਾ, ਜਾਂਦੇ ਸਾਡੇ ਸਾਡਾ ਦੁੱਧ ਤੇ ਪੀ ਜਾ। ਉਹਨੇ ਮਾਫ ਕਰਨਾ ਜਦੋਂ ਹੱਥ ਫੇਰਿਆ ਤੇ ਕੁੱਤੀ ਜਿਉਂਦੀ ਹੋ ਗਈ। ਦੁੱਧ ਪਿਆਇਆ, ਦੁੱਧ ਪੀ ਕੇ ਮਰ ਗਈ। ਇਤਿਹਾਸ ਦੱਸਦਾ ਉਹ ਕੁੱਤੀ ਇੰਗਲੈਂਡ ਦੀ ਰਾਣੀ ਮਹਾਰਾਣੀ ਵਿਕਟੋਰੀਆ ਬਣੀ ਹੈ। ਖਾਲਸਾ ਜੀ ਉਹ ਹਿਟਲਰ ਜਦੋਂ ਹਿਟਲਰ ਜ਼ੁਲਮ ਕਰ ਰਿਹਾ ਸੀ, ਤੁਹਾਨੂੰ ਪਤਾ ਜਦੋਂ ਹਿਟਲਰ ਬੋਲਦਾ ਸੀ ਉਂਗਲੀ ਗਿਆਨੀ ਜੀ ਐਂ ਕਰਦਾ ਸੀ, ਲੋਕਾਂ ਦੇ ਸਿਰ ਐਂ ਹੁੰਦੇ ਸਨ, ਐਂ ਕਰਦਾ ਸੀ, ਐਂ ਹੁੰਦੇ ਸਨ, ਐਂ ਹੁੰਦਾ ਸੀ, ਐਂ ਹੁੰਦੇ ਸਨ। ਬਾਬਾ ਮਹਾਰਨਾਮ ਸਿੰਘ ਨੇ ਮਾਰਿਆ ਪੰਜਾ ਧਰਤੀ ਤੇ, ਆਖਿਆ ਉਹ ਦੁਨੀਆ ਨੂੰ ਵੱਧਦਾ ਜਾ ਰਿਹਾ। ਜਿੱਥੇ ਨਪੋਲੀਅਨ ਦੀ ਮੌਤ ਹੋਈ ਥੋੜੀ ਦੂਰੀ ਤੇ ਖਾਲਸਾ ਜੀ ਹਿਟਲਰ ਵੀ ਮਾਰਿਆ ਗਿਆ। ਮੈਨੂੰ ਉਹ ਜਗ੍ਹਾ ਵੇਖਣ ਦਾ ਮੌਕਾ ਮਿਲਿਆ ਗਿਆਨੀ ਜੀ। ਉੱਥੇ ਜੀ ਹਿਟਲਰ ਨੇ ਬਾਬੇ ਨੇ ਹੱਥ ਮਾਰਿਆ ਨਾ, ਆਖਿਆ ਕੱਲ ਇੱਥੇ ਸਾਡੇ ਕੋਲ ਤਪ ਕਰਕੇ ਗਿਆ ਤੇ ਦੁਨੀਆ ਨੂੰ ਟਿਕਣ ਦਿੰਦਾ ਪਿਆ। ਕਹਿੰਦੇ ਤਪੋ ਰਾਜ ਤੇ ਰਾਜੋ ਨਰਕ, ਹੱਥ ਮਾਰਨ ਦੀ ਦੇਰੀ ਸੀ ਖਾਲਸਾ ਜੀ ਹਿਟਲਰ ਦੀ ਮੌਤ ਹੋ ਗਈ।
ਇਹ ਹੁਣ ਵੀ ਸੰਤਾਂ ਦਾ ਥਾਂ, ਪਰ ਇਹ ਮਹਾਂਪੁਰਖਾਂ ਦਾ ਥਾਂ ਹੈ। ਗਾਣਾ ਇੱਕ ਨਿਕਲਿਆ ਸੀ, ਪਿਆਰ ਕੋ ਪਿਆਰ ਹੀ ਰਹਿਣੇ ਦੋ, ਸਾਧ ਕਾ ਧਾਨ ਸਾਧ ਖਾਏ, ਅਵਰ ਖਾਏ ਤੋ ਭਾਖਿਆ ਖਾਏ। ਅਸੀਂ ਬਾਬਾ ਜੀ ਦੇ ਸਥਾਨ ਤੇ ਆਏ ਹਾਂ। ਇੱਕ ਧਾਰਨਾ ਮੈਂ ਪੜ੍ਹਨੀ ਹੈ ਤੇ ਤੁਹਾਨੂੰ ਸਾਰੇ ਬੇਨਤੀ ਕਰਨੀ, ਮੈਂ ਇੱਕ ਧਾਰਨਾ ਪੜ੍ਹਨੀ ਹੈ ਤੇ ਤੁਸੀਂ ਜੇਬ ਖਾਲੀ ਕਰਨੀ ਹੈ। ਲੱਗ ਜਾਇਆ ਕਰਦਾ ਕੋਈ ਨਹੀਂ ਬੀਬੀਓ, ਉੱਠੋ ਸਾਰੀਆਂ, ਕੁਝ ਨਹੀਂ ਫਰਕ ਪੈਂਦਾ। ਸਮਝ ਛੱਡੋ, ਇੱਕ ਮਹੀਨਾ ਸੁਰਖੀਆਂ ਬਿੰਦੀਆਂ ਨਹੀਂ ਲਾਈਆਂ। ਤੇ ਭਰਾਵੋ ਤੁਸੀਂ ਵੀ ਉੱਠੋ ਸਾਰੇ, ਸਮਝ ਛੱਡੋ, ਇੱਕ ਮਹੀਨਾ ਜਾਂ 10 ਦਿਨ ਸ਼ਰਾਬ ਦੇ ਪੈਗ ਨੂੰ ਹੱਥ ਨਹੀਂ ਲਾਇਆ, ਕੀ ਫਰਕ ਪੈਂਦਾ।
ਹਰ ਜੁਗ ਜੁਗ ਭਗਤ ਉਪਾਇਆ, ਰੱਖਦਾ ਆਇਆ ਰਾਮ ਰਾਜੇ, ਹਰ ਨਾਥ ਦੁਸ਼ਟ।